Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਹੈਗਾ ਜੀ ਮੇਰੀ ਖੇਤੀਬਾੜੀ ਨੂੰ ਲੈ ਕੇ, ਕਿ ਮੈਂ ਕਿੱਥੇ ਆਪਣੀਆਂ ਸਬਜ਼ੀਆਂ ਵਗੈਰਾ ਜੋ ਵੀ ਚੀਜ਼ ਆ ਮੈਂ ਕਿੱਥੇ ਆਪਣੀ ਬਣਾਉਣੀ ਆ, ਉਗਾਉਣੀ ਆ। ਤੇ ਅੱਜ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਇਹ ਵਾਲੀ ਮੇਰੀ ਟੈਂਕੀ ਜਿਹੜੀ ਆ ਵੇਸਟ ਹੋ ਚੁੱਕੀ ਸੀਗੀ, ਲੀਕ ਹੁੰਦੀ ਪਈ ਸੀ, ਅਸੀਂ ਨਵੀਂ ਰਖਵਾ ਲਈ। ਤੇ ਮੈਂ ਕਿਹਾ ਕਿ ਇਹਨੂੰ ਆਪਾਂ ਸੁੱਟਣਾ ਨਹੀਂ ਆ, ਇਹਨੂੰ ਅਸੀਂ ਬਹੁਤ ਹੀ ਵਧੀਆ ਢੰਗ ਦੇ ਨਾਲ ਮਿੱਟੀ ਪਾ ਕੇ ਵਿੱਚ ਸਬਜ਼ੀਆਂ ਬੀਜ ਕੇ ਤੇ ਮਤਲਬ ਵਧੀਆ ਢੰਗ ਦੇ ਨਾਲ ਅਸੀਂ ਇਹਨੂੰ ਯੂਜ਼ ਕਰ ਸਕਦੇ ਆ। ਤੇ ਅੱਜ ਅਸੀਂ ਤੋੜਨ ਲੱਗੇ ਆ ਜੀ ਭਿੰਡੀਆਂ ਪਹਿਲੀ ਵਾਰ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਕਿਉਂ ਨਾ ਆਪਾਂ ਸ਼ੇਅਰ ਕਰੀਏ। ਤੇ ਇੱਥੇ ਮੈਂ ਲਾਈਆਂ ਹੋਈਆਂ ਜੀ ਇਹ ਜਿਹੜੀਆਂ ਫਲੀਆਂ ਹੁੰਦੀਆਂ ਲੋਬੀਆ ਦੀਆਂ, ਤੇ ਇੱਧਰ ਮੈਂ ਲਾਏ ਹੋਏ ਜੀ ਆ ਦੇਖੋ ਬੈਂਗਣ ਦੇ ਦੋ ਬੂਟੇ ਆ, ਬਾਕੀ ਸ਼ਿਮਲਾ ਮਿਰਚ ਹੈ, ਦੂਸਰੀ ਹਰੀ ਮਿਰਚ ਹੈ, ਸ਼ਿਮਲਾ ਮਿਰਚ ਨੂੰ ਫੁੱਲ ਪਏ ਹੋਏ ਆ। ਇੱਧਰ ਮੈਂ ਤੋਰੀਆਂ ਲਾਈਆਂ, ਤੋਰੀਆਂ ਨੂੰ ਵੀ ਦੇਖੋ ਜੀ ਫਲਾਵਰ ਨਿਕਲ ਆਏ ਆ। ਤੇ ਬਾਕੀ ਜੀ ਭਿੰਡੀਆਂ ਨੇ ਸਾਰੀਆਂ। ਹੁਣ ਅਸੀਂ ਜਿੰਨੀਆਂ ਕੁ ਭਿੰਡੀਆਂ ਸਾਡੀਆਂ ਲੱਥਣਗੀਆਂ ਅੱਜ ਦੇਖ ਲੈਂਦੇ ਆ, ਕਿਉਂਕਿ ਘਰ ਦੀ ਚੀਜ਼ ਥੋੜ੍ਹੀ ਵੀ ਬੜੀ ਵਧੀਆ ਹੁੰਦੀ, ਕਿਉਂਕਿ ਇਹਨਾਂ ਨੂੰ ਕੋਈ ਵੀ ਮੈਡੀਸਨ ਨਹੀਂ ਪਈ, ਔਰਗੈਨਿਕ ਚੀਜ਼ ਆ ਆਪਣੀ। ਤੇ ਚਲੋ ਜੀ ਸ਼ੁਰੂ ਕਰਦੇ ਆ ਹੁਣ ਆਪਣੀਆਂ ਭਿੰਡੀਆਂ ਤੋੜਨੀਆਂ, ਜਿੰਨੀਆਂ ਵੀ ਹੋਣਗੀਆਂ ਬਹੁਤ ਟੇਸਟੀ ਬਣਨਗੀਆਂ। ਅਸੀਂ ਆਪਣੀਆਂ ਭਿੰਡੀਆਂ ਜਿਹੜੀਆਂ ਤੋੜ ਲੈਂਦੇ ਆ ਜੀ। ਮੈਂ ਕਿਹਾ ਸੀ ਕਿਉਂ ਨਾ ਤੁਹਾਡੇ ਨਾਲ ਹੀ ਸ਼ੇਅਰ ਕੀਤੀ ਜਾਵੇ ਗੱਲਬਾਤ ਕਿ ਅਸੀਂ ਕਿੰਨੀਆਂ ਕੁ ਭਿੰਡੀਆਂ ਲਾਈਆਂ ਅੱਜ ਤੇ ਕਿੰਨੀਆਂ ਕੁ ਅਸੀਂ ਬਣਾਉਣ ਲੱਗੇ ਆ। ਵੈਸੇ ਆਪਣੀ ਘਰ ਦੀ ਚੀਜ਼ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਜੀ, ਭਾਵੇਂ ਥੋੜ੍ਹੀ ਕਿਉਂ ਨਾ ਹੋਵੇ। ਜਿੰਨੀਆਂ ਕੁ ਹੈਗੀਆਂ ਤੋੜ ਲਾਂਗੇ, ਬਾਕੀ ਦੇਖਦੇ ਆ ਕਦੋਂ ਸਬਜ਼ੀ ਸਾਡੀ ਲੱਗਦੀ ਆ। ਕਈ ਥੋੜ੍ਹੀਆਂ ਛੋਟੀਆਂ ਵੀ ਆ, ਕਿਉਂਕਿ ਫਿਰ ਉਹ ਪੱਕ ਜਾਣੀਆਂ ਨਾ, ਇਸ ਲਈ ਨਾਲ ਹੀ ਤੋੜ ਲੈਂਦੇ ਆ, ਨਾਲੇ ਕੀ ਆਪਣਾ ਸਾਰਿਆਂ ਦਾ ਸਰ ਜੂਗਾ। ਥੋੜ੍ਹੀ ਥੋੜ੍ਹੀ ਟੇਸਟ ਕਰਕੇ ਦੇਖ ਲਵਾਂਗੇ ਕਿਵੇਂ ਦੀ ਬਣੀ ਹੈ। ਵੈਸੇ ਘਰ ਦੀ ਜਿਹੜੀ ਭਿੰਡੀ ਹੁੰਦੀ ਨਾ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ, ਮਾਰਕੀਟ ਦੀ ਨਹੀਂ ਇੰਨੀ ਟੇਸਟ ਲੱਗਦੀ। ਇਸ ਲਈ ਮੈਨੂੰ ਇਹ ਘਰ ਦੀਆਂ ਹੀ ਸਵਾਦ ਲੱਗਦੀਆਂ, ਮੈਂ ਜ਼ਿਆਦਾਤਰ ਬਾਹਰੋਂ ਨਹੀਂ ਲੈਂਦੀ। ਇਹ ਪੱਕ ਰਹੀਆਂ ਨਾ, ਕਈ ਛੋਟੀਆਂ ਛੋਟੀਆਂ ਪੱਕਦੀਆਂ ਪਈਆਂ ਤੇ ਕਈ ਵੱਡੀਆਂ ਹੋ ਗਈਆਂ ਹੋਈਆਂ ਸੀਗੀਆਂ। ਤੇ ਇਹ ਦੇਖੋ ਜੀ, ਇੰਨੀਆਂ ਕੁ ਅੱਜ ਸਾਡੀਆਂ ਭਿੰਡੀਆਂ ਲੱਥੀਆਂ ਤੇ ਅਸੀਂ ਅੱਜ ਇਹਨਾਂ ਨੂੰ ਬਣਾ ਕੇ ਖਾਵਾਂਗੇ ਤੇ ਬਹੁਤ ਟੇਸਟੀ ਬਣਨੀਆਂ। ਦੋ ਚਾਰ ਪਿਆਜ਼ ਪਾ ਲਵਾਂਗੇ। ਮਿਲਦੇ ਆ ਨੈਕਸਟ ਵਲੌਗ ਨਾਲ। Thank you.